ਪੰਜ ਪੀਰੀ ਦਰਬਾਰ, ਪਿੰਡ ਸ਼ੇਰਗੜ੍ਹ ਫਲਾਹੀ। ਜੈ ਪੀਰਾਂ ਦੀ, ਜੈ ਮਸਤਾਂ ਦੀ। ਤੇਰੇ ਖਵਾਜੇ ਦੀ ਸ਼ਾਨ ਨਿਰਾਲੀ, ਤੇਰੇ ਖਵਾਜੇ ਦੀ ਸ਼ਾਨ ਨਿਰਾਲੀ, ਪੀਰਾ ਵੇ ਫਲਾਹੀ ਵਾਲਿਆ। ਤੇਰੇ ਖਵਾਜੇ ਦੀ ਉਹ ਸ਼ਾਨ ਨਿਰਾਲੀ, ਪੀਰਾ ਵੇ ਫਲਾਹੀ ਵਾਲਿਆ। ਕੋਈ ਮੁੜਿਆ ਨਾ ਖਾਲੀ ਕੋਈ ਸਵਾਲੀ, ਕੋਈ ਮੁੜਿਆ ਨਾ ਖਾਲੀ ਕੋਈ ਸਵਾਲੀ, ਪੀਰਾ ਵੇ ਫਲਾਹੀ ਵਾਲਿਆ। ਤੇਰੇ ਖਵਾਜੇ ਦੀ ਉਹ ਸ਼ਾਨ ਨਿਰਾਲੀ, ਪੀਰਾ ਵੇ ਫਲਾਹੀ ਵਾਲਿਆ। ਸੋ ਬਹੁਤ ਧੰਨਵਾਦ ਹੈ ਪਿੰਡ ਰਾਏਪੁਰ ਅਤੇ ਪਿੰਡ ਮਾਣੇ ਮਾਜਰਾ ਦਾ ਸਾਂਝਾ ਕੁਸ਼ਤੀ ਦੰਗਲ ਹੋਣ ਜਾ ਰਿਹਾ ਜੀ, ਮਿਤੀ ਚੌਦਾਂ ਅਗਸਤ ਦੋ ਹਜ਼ਾਰ ਪੱਚੀ ਦਿਨ ਵੀਰਵਾਰ ਨੂੰ। ਸੋ ਕਮੇਟੀ ਆਈ ਆ ਜੀ ਬਾਬਾ ਜੀ ਨੂੰ ਮਿਲਣ, ਪੀਰਾਂ ਦੇ ਦਰਸ਼ਨ ਕਰਨ ਦੇ ਲਈ। ਮੁੱਖ ਸੇਵਾਦਾਰ ਬਾਬਾ ਦੀਪਾ ਜੀ। ਸੋ ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਪੀਰਾਂ ਦੀ।